ਧਿਆਨ ਨਾਲ ਦੇਖੋ, ਇਹ ਉਹੀ ਚੋਰ ਹੈ ਜਿਸ ਨੇ ਕੁਝ ਦਿਨ ਪਹਿਲਾਂ ਡਿਵੀਜ਼ਨ ਨੰਬਰ ਸੱਤ ਦੇ ਬਾਹਰੋਂ ਮੋਟਰਸਾਈਕਲ ਚੋਰੀ ਕੀਤਾ ਸੀ। ਚੋਰੀ ਕਰਨ ਵਾਲਾ ਚੋਰ ਅੱਜ ਚੜ੍ਹ ਗਿਆ ਹੈ ਪੁਲਿਸ ਦੇ ਅੜਿੱਕੇ। ਪੱਤਰਕਾਰ ਦੇ ਮੋਟਰਸਾਈਕਲ ਨੂੰ ਚੋਰੀ ਕਰਨ ਵਾਲਾ ਚੋਰ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਇਹ ਉਹੀ ਚੋਰ ਹੈ ਜਿਸ ਨੇ ਥਾਣੇ ਦੇ ਬਾਹਰੋਂ ਮੋਟਰਸਾਈਕਲ ਚੋਰੀ ਕਰਨ ਦੀ ਹਿੰਮਤ ਕੀਤੀ ਸੀ ਤੇ ਅੱਜ ਪੁਲਿਸ ਨੇ ਇਸ ਨੂੰ ਫੜ ਲਿਆ।
ਕੰਮ ਕਰ
ਗੇਟ ਬੰਦ ਕਰ ਦੋ। ਨਹੀਂ ਨਹੀਂ, ਕੋਈ ਨਹੀਂ, ਮੁੰਡਾ ਹੈਗਾ ਦੌੜਨ ਵਾਲਾ, ਜੇ ਦੌੜਿਆ ਨਾ ਫੜ ਲਈ ਢਾ ਕੇ।
ਉਹ ਕੋਈ ਚੱਕਰ ਨਹੀਂ ਹੁੰਦਾ, ਟੈਨਸ਼ਨ ਨਾ ਲਈ ਤੂੰ।
ਅਹ ਅੱਜ ਦੀ ਜਿਹੜੀ ਅਸੀਂ ਪ੍ਰੈਸ ਕਾਨਫਰੰਸ ਕਰ ਰਹੇ ਹਾਂ ਜੀ, ਇਹ ਸਭ ਨੂੰ ਦੱਸਣ ਲਈ ਕਿ ਥਾਣੇ ਦੇ ਬਾਹਰੋਂ ਤੀਹ ਤਰੀਕ ਨੂੰ, ਪਿਛਲੀ ਤੀਹ ਤਰੀਕ ਨੂੰ ਮੋਟਰਸਾਈਕਲ ਚੋਰੀ ਹੋਇਆ ਸੀ ਜੀ, ਤੇ ਅਸੀਂ ਆਪਣੀ ਇਨਵੈਸਟੀਗੇਸ਼ਨ ਨਾਲ ਹੀ ਸਟਾਰਟ ਕਰ ਲਈ ਸੀ, ਕੈਮਰਾਜ਼ ਵਗੈਰਾ ਚੈੱਕ ਕੀਤੇ ਤੇ ਕੱਲ ਪਰਸੋਂ ਹੀ ਸਾਨੂੰ ਇਹਦੇ ਵਿੱਚ ਕਾਫੀ ਬਰੇ- ਵੱਡਾ ਬ੍ਰੇਕ ਥਰੂ ਮਿਲਿਆ। ਅਸੀਂ ਜਿਹੜਾ ਅਕਿਊਜ਼ਡ ਹੈ ਉਹਨੂੰ ਫੜਿਆ ਤੇ ਨੌ ਮੋਟਰਸਾਈਕਲ ਹੋਰ ਰਿਕਵਰ ਕੀਤੇ, ਜੋ ਕਿ ਉਹਨੇ ਵੱਖ-ਵੱਖ ਟਾਈਮਾਂ ਤੇ ਵੱਖ-ਵੱਖ ਜਗ੍ਹਾ ਤੋਂ ਚੋਰੀ ਕੀਤੇ ਹੋਏ ਸੀ ਜੀ।
ਲੇਕਿਨ ਮੈਮ, ਅਮਨਦੀਪ ਦਾ ਬੈਕ ਬੈਕਗ੍ਰਾਉਂਡ ਕੀ ਹੈਗਾ ਵਾ?
ਇਸ ਟਾਈਮ ਤੇ ਤਾਂ ਫਿਲਹਾਲ ਉਹ ਵਿਹਲਾ ਸੀ, ਇਹੀ ਕੰਮ ਕਰਦਾ ਸੀ ਜੀ।
ਜੀ, ਤੇ ਮੋਟਰਸਾਈਕਲ ਕਿੱਥੇ ਖੜੇ ਕਰਦਾ ਸੀਗਾ ਤੇ ਕਿਸ ਨੂੰ ਵੇਚਦਾ ਸੀਗਾ?
ਮੋਟਰਸਾਈਕਲ ਅੱਗੋਂ ਇਹ ਆਪਣੇ ਨੋਨ 'ਚ ਹੀ ਜਿਵੇਂ ਲੋਕਾਂ ਨੂੰ ਵੇਚ ਦਿੰਦਾ ਸੀ, ਜਿਹੜੇ ਅੱਗੋਂ ਸਟੰਟਸ ਵਗੈਰਾ ਕਰਦੇ ਸੀ, ਬਹੁਤ ਹੀ ਚੀਪ ਰੇਟਸ ਤੇ ਇਹ ਵੇਚ ਦਿੰਦੇ ਸੀ ਅੱਗੇ।
ਜੀ। ਜੀ।
ਤੇ ਮੈਡਮ, ਇਹਨਾਂ ਦਾ ਸਾਥੀ ਵੀ ਸੀਗਾ ਜਿਹੜਾ ਇੱਕ ਇਹਦੇ ਨਾਲ?
ਬਿਲਕੁਲ ਜੀ, ਇਹ ਦੋ ਲੋਕਾਂ ਨੇ ਚੋਰੀ ਕੀਤੀ ਸੀ। ਇਹਦਾ ਸਾਥੀ ਸੀ ਜਸਪ੍ਰੀਤ ਸਿੰਘ ਉਰਫ ਜੱਸੂ, ਉਹਦੇ ਮਗਰ ਸਾਡੀ ਟੀਮ ਲੱਗੀ ਹੋਈ ਹੈ ਜੀ, ਉਹ ਫਰਾਰ ਹੈ ਇਸ ਟਾਈਮ ਤੇ, ਤੇ ਜਿੱਦਾਂ ਹੀ ਸਾਨੂੰ ਕੁਝ ਪਤਾ ਲੱਗਦਾ ਜੀ, ਉਹਨੂੰ ਵੀ ਅਰੈਸਟ ਕਰਾਂਗੇ।
ਮੈਮ, ਗੱਲਬਾਤ ਦੇ ਦੌਰਾਨ ਪਤਾ ਲੱਗਿਆ ਵੀ ਦੋ ਜਣੇ ਸੀਗੇ ਜਿਨ੍ਹਾਂ ਨੇ ਮੋਟਰਸਾਈਕਲ ਇਹ ਜਿਹੜਾ ਚੋਰੀ ਕੀਤਾ, ਹੋਰ ਵੀ ਇਹਨਾਂ ਦੇ ਨਾਲ ਅ, ਨੌਜਵਾਨ ਨੇ ਜਿਹੜੇ?
ਅ, ਹਜੇ ਤਾਂ ਜੀ ਇਹ ਦੋ ਜਣਿਆਂ ਦਾ ਹੀ ਸਾਹਮਣੇ ਆਇਆ ਹੈ। ਬਾਕੀ ਇਹਨਾਂ ਦਾ ਦੋ ਦਿਨ ਦਾ ਪੁਲਿਸ ਰਿਮਾਂਡ ਹੈ, ਬਾਕੀ ਪੁੱਛਗਿੱਛ ਕਰਕੇ ਫਿਰ ਦੇਖਦੇ ਹਾਂ ਜੀ।
ਤੇ ਮੈਮ, ਕਿਹੜੀ ਜਗ੍ਹਾ ਤੋਂ ਇਹਨੂੰ ਅਰੈਸਟ ਕੀਤਾ ਸੀਗਾ?
ਇਹਦੇ ਘਰੋਂ ਹੀ ਅਨ- ਅ, ਨਹੀਂ, ਇੱਕ ਮਿੰਟ।
ਜੀ, ਕੋਈ ਗੱਲ ਨਹੀਂ।
ਇੱਕ ਮਿੰਟ, ਨਹੀਂ।